ਮਹਿਕਪ੍ਰੀਤ ਕੌਰ, ਬੀਤੇ ਦਿਨੀ ਦੀਵਾਲੀ ਦੀ ਉਹ ਰਾਤ ਜਦੋਂ ਪਤਾ ਲੱਗਦਾ ਹੈ ਕਿ ਮਹਿਕਪ੍ਰੀਤ ਦੇ ਦਾਦੇ ਦੇ ਵੱਲੋਂ ਮਹਿਕਪ੍ਰੀਤ ਦੇ ਪਿਤਾ ਨੂੰ ਮਾਰ ਦਿੱਤਾ ਗਿਆ। ਇਹ ਸਾਰੇ ਇਲਜ਼ਾਮ ਮਹਿਕਪ੍ਰੀਤ ਦੇ ਉੱਪਰ ਲੱਗੇ, ਕਿਉਂਕਿ ਉਸ ਦੇ ਲੱਛਣ ਅਤੇ ਉਸ ਦੀ ਜ਼ਿੰਦਗੀ ਦੇ ਵਿੱਚ ਜੋ ਕੁਝ ਚੱਲ ਰਿਹਾ ਸੀ, ਉਸ ਨੂੰ ਆਧਾਰ ਬਣਾਉਂਦੇ ਹੋਏ socialmedia ਤੇ ਇਹ ਗੱਲ ਨੂੰ ਫੈਲਾਇਆ ਜਾਂਦਾ, ਦੱਸਿਆ ਜਾਂਦਾ ਹੈ ਕਿ ਦਾਦੇ ਦੇ ਵੱਲੋਂ ਆਪਣੇ ਪੁੱਤ ਨੂੰ ਇਸ ਕਰਕੇ ਮਾਰਿਆ ਗਿਆ ਕਿਉਂਕਿ ਉਹ ਆਪਣੀ ਧੀ ਨੂੰ ਸੰਭਾਲ ਨਹੀਂ ਪਾਇਆ, ਉਹ ਹੱਥੋਂ ਨਿਕਲ ਗਈ, ਉਹਦੇ ਕਿੰਨੇ ਹੀ ਮੁੰਡਿਆਂ ਦੇ ਨਾਲ ਚੱਕਰ ਚੱਲ ਰਹੇ ਸੀ, ਉਹਨੇ ਮਰਜ਼ੀ ਦੇ ਨਾਲ ਭੱਜ ਕੇ ਵਿਆਹ ਕਰਵਾ ਲਿਆ। ਜਦੋਂ ਭੱਜ ਕੇ ਆਈ ਤਾਂ ਮਾਪਿਆਂ ਨੇ ਉਸ ਨੂੰ ਵਾਪਸ ਉਸੇ ਹਾਲਾਤਾਂ ਦੇ ਵਿੱਚ ਪਿਆਰ ਦੇ ਨਾਲ ਘਰ ਦੇ ਵਿੱਚ ਰੱਖ ਲਿਆ। ਇਹੋ ਜਿਹਾ ਬਹੁਤ ਕੁਝ ਪਤਾ ਲੱਗਿਆ socialmedia ਦੇ ਉੱਪਰ। ਪਰ ਇਸ ਤੋਂ ਬਾਅਦ ਹੁਣ ਮਾਮਲਾ ਇਹ ਠੰਡਾ ਨਹੀਂ ਹੋਇਆ, ਸਗੋਂ ਹੋਰ ਗਰਮਾ ਗਿਆ, ਕਿਉਂਕਿ ਇਸ ਪੂਰੀ ਘਟਨਾ ਦੇ ਵਿਚਾਲੇ ਮਹਿਕਪ੍ਰੀਤ ਦੀ ਮਾਂ ਅਤੇ ਨਾਨੀ ਨੂੰ ਘੜੀਸ ਲਿਆ ਜਾਂਦਾ। ਇਸ ਪੂਰੀ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਕੁਝ ਲੋਕਾਂ ਦੇ ਵੱਲੋਂ socialmedia ਦੇ ਉੱਪਰ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਮਹਿਕਪ੍ਰੀਤ ਦੀ ਨਾਨੀ ਵੀ ਕਿਸੇ ਬੰਦੇ ਦੇ ਨਾਲ ਘਰੋਂ ਭੱਜ ਗਈ ਸੀ। ਜਿਹੜਾ ਨਾਨਾ ਇਸ ਦੇ ਮਰੇ ਹੋਏ ਪਿਤਾ ਨੂੰ ਹਸਪਤਾਲ ਵਿੱਚ ਲਿਆ ਰਿਹਾ ਸੀ ਉਸ ਨੂੰ ਬਚਾਉਣ ਦੀ ਖਾਤਰ, ਹਾਲਾਂਕਿ ਉਸ ਸਮੇਂ ਉਹਨਾਂ ਦੀ ਜਾਨ ਜਾ ਚੁੱਕੀ ਸੀ, ਜਿਹੜੇ ਕਿ ਉਸ ਨੂੰ ਬਚਾਉਣ ਦੇ ਲਈ ਉੱਥੇ ਨਾਨਾ ਲੈ ਕੇ ਆਇਆ ਸੀ, ਉਸੇ ਬੰਦੇ ਦੇ ਨਾਲ ਇਹਨਾਂ ਦੀ ਨਾਨੀ ਵੀ ਭੱਜੀ ਹੋਈ ਸੀ। ਇਹੋ ਜਿਹੀ ਜਾਣਕਾਰੀ ਜਦੋਂ socialmedia ਦੇ ਉੱਪਰ ਆਈ ਤਾਂ ਮਹਿਕ ਦੀ ਮਾਤਾ ਦੇ ਉੱਪਰ ਵੀ ਕਈ ਤਰ੍ਹਾਂ ਦੇ ਇਹੋ ਜਿਹੇ ਦੋਸ਼ ਲੱਗਣੇ ਸ਼ੁਰੂ ਹੋ ਗਏ ਕਿ ਉਹ ਵੀ ਇਸੇ ਤਰ੍ਹਾਂ ਦੇ ਹੀ ਨੇ। ਪਰ ਹੁਣ ਉਹਨਾਂ ਦੇ ਪਰਿਵਾਰਿਕ ਮੈਂਬਰ ਸਾਹਮਣੇ ਆ ਕੇ ਇਹ ਆਖ ਰਹੇ ਨੇ socialmedia ਦੇ ਰਾਹੀਂ ਹੀ ਕਿ ਇਹੋ ਜਿਹੀ ਜਾਣਕਾਰੀ, ਇਹੋ ਜਿਹੀਆਂ ਗੱਲਾਂ ਨਾ ਕੀਤੀਆਂ ਜਾਣ। ਉਹਨਾਂ ਦਾ ਕਹਿਣਾ ਸੀ ਕਿ ਮਹਿਕਪ੍ਰੀਤ ਨੂੰ ਤੁਸੀਂ ਜੋ ਕੁਝ ਕਹਿਣਾ ਕਹਿ ਸਕਦੇ ਹੋ, ਉਹ ਕਿਹੜੇ-ਕਿਹੜੇ ਮਾਮਲਿਆਂ ਦੇ ਵਿੱਚ ਹੈ, ਕਿਹੜੇ-ਕਿਹੜੇ ਮਸਲਿਆਂ ਦੇ ਵਿੱਚ ਉਹ ਉਲਝੀ ਹੋਈ ਹੈ, socialmedia ਤੇ ਉਹ ਖੁਦ ਜਾਣਕਾਰੀ ਦੇ ਰਹੀ ਹੈ ਆਪਣੇ ਬਾਰੇ, ਇੱਕ ਤੋਂ ਵੱਧ ਮੁੰਡਿਆਂ ਦੇ ਨਾਲ ਉਹਦੇ ਰਿਲੇਸ਼ਨ ਸੀ ਜਾਂ ਫਿਰ ਨਹੀਂ, ਕਿਵੇਂ ਉਹਨੇ ਭੱਜ ਕੇ ਵਿਆਹ ਕਰਵਾਇਆ, ਇਹ ਸਭ ਕੁਝ ਉਹ ਆਪ ਦੱਸ ਰਹੀ ਹੈ। ਤੁਸੀਂ ਉਸ ਦੇ ਬਾਰੇ ਕੋਈ ਵੀ ਗੱਲ ਕਰ ਸਕਦੇ ਹੋ, ਪਰ ਉਸ ਦੀ ਨਾਨੀ ਅਤੇ ਮਾਂ ਨੂੰ ਇਸ ਪੂਰੇ ਮਸਲੇ ਦੇ ਵਿੱਚ ਨਾ ਘੜੀਸਿਆ ਜਾਵੇ। ਬਿਲਕੁਲ ਸਹੀ, ਇਹ ਗੱਲ ਸਮਝਦਾਰੀ ਵਾਲੀ ਵੀ ਹੈ ਕਿ ਜਿਹੜਾ ਮਸਲਾ ਹੈ ਹੀ ਨਹੀਂ, ਜਿਹੜੀਆਂ ਗੱਲਾਂ ਦੱਬ ਚੁੱਕੀਆਂ ਨੇ ਜਾਂ ਫਿਰ ਪੁਰਾਣੀਆਂ ਨੇ, ਉਹਨਾਂ ਨੂੰ ਇਸ ਤਰ੍ਹਾਂ ਉਖਾੜਨਾ ਨਹੀਂ ਚਾਹੀਦਾ। ਮਹਿਕਪ੍ਰੀਤ ਨੂੰ ਲੈ ਕੇ ਅੱਜ ਹਰ ਕੋਈ ਇਹ ਦੱਸ ਰਿਹਾ ਹੈ ਕਿ ਉਸ ਦੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਹੈ। ਹਾਲਾਂਕਿ ਇਹ ਸਾਰੀਆਂ ਗੱਲਾਂ ਉਹਨੇ ਖੁਦ ਵੀ ਆਪਣੇ ਵਲੌਗਸ ਦੇ ਵਿੱਚ ਕਈ ਵਾਰ ਦੱਸੀਆਂ ਹੋਣਗੀਆਂ। ਅਸੀਂ ਉਹਨਾਂ ਦੇ ਵਲੌਗਸ ਜਾਂ ਫਿਰ ਉਸ ਕੁੜੀ ਬਾਰੇ ਕੋਈ ਹੋਰ ਜਾਣਕਾਰੀ ਤਾਂ ਨਹੀਂ ਰੱਖਦੇ, ਕਿਉਂਕਿ ਜਿਵੇਂ ਕਿ ਹਰ ਕੋਈ ਕਹਿੰਦਾ ਹੈ ਕਿ ਇਹੋ ਜਿਹੇ ਜਿਹੜੇ ਵਲੌਗਰਸ ਨੇ ਤੁਸੀਂ ਨਾ ਹੀ ਦੇਖੋ ਜਿਹੜੇ ਤੁਹਾਨੂੰ ਪਸੰਦ ਨਹੀਂ। ਤਾਂ ਇਹਨਾਂ ਲੋਕਾਂ ਨੂੰ ਖਾਸ ਤੌਰ ਤੇ ਬਹੁਤੇ ਲੋਕ ਨਾ ਹੀ ਜਾਣਦੇ ਨੇ ਅਤੇ ਨਾ ਹੀ ਦੇਖਦੇ ਹੁੰਦੇ ਨੇ। ਪਰ ਜਦੋਂ ਇਹ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਕਿਸੇ ਦੀ ਜਾਨ ਲੈ ਲਈ ਗਈ ਹੈ, ਕਿਸੇ vlogger ਕੁੜੀ ਦੇ ਪਿਤਾ ਨੂੰ ਉਸ ਦੀ ਹੀ ਧੀ ਦੇ ਵੱਲੋਂ ਮਾਰ ਦਿੱਤਾ ਗਿਆ, ਉਸ ਤੋਂ ਬਾਅਦ ਅਸੀਂ ਇਸ ਖਬਰ ਦੇ ਉੱਪਰ ਨਜ਼ਰ ਪਾਈ ਹੈ ਕਿ ਵਾਕਈ ਹੀ ਇੱਕ ਧੀ ਦੇ ਵੱਲੋਂ, ਜੋ ਕਿ socialmedia ਤੇ ਇੰਨੀ ਐਕਟਿਵ ਸੀ, ਆਪਣੇ ਪਿਓ ਨੂੰ ਮਾਰਿਆ ਗਿਆ।
ਇਸ ਦੀ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਦਾਦੇ ਦੇ ਵੱਲੋਂ ਹੀ ਮਹਿਕ ਦੇ ਪਿਤਾ ਨੂੰ ਮਾਰਿਆ ਜਾਂਦਾ ਹੈ। ਉਹ ਦਾਦਾ ਉਸ ਤੋਂ ਬਾਅਦ ਫਰਾਰ ਹੋ ਗਿਆ, ਉਸ ਨੂੰ ਫੜਿਆ ਗਿਆ ਜਾਂ ਫਿਰ ਨਹੀਂ, ਇਸ ਨੂੰ ਲੈ ਕੇ ਕੋਈ ਵੀ ਖਬਰ ਸਾਹਮਣੇ ਨਹੀਂ ਆਈ, ਨਾ ਹੀ ਇਸ ਤੇ ਗੱਲ ਕੀਤੀ ਗਈ। ਪਰ ਮਹਿਕਪ੍ਰੀਤ ਦੇ ਕਰੈਕਟਰ, ਉਸ ਦੀ ਨਾਨੀ ਦੇ ਕਰੈਕਟਰ ਅਤੇ ਮਾਂ ਦੇ ਕਰੈਕਟਰ ਦੇ ਉੱਪਰ ਲਗਾਤਾਰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਜਿਸ ਤੋਂ ਪਰਿਵਾਰਕ ਮੈਂਬਰ ਵਰਜ ਰਹੇ ਨੇ। ਉਹਨਾਂ ਦਾ ਕਹਿਣਾ ਸੀ ਕਿ ਤੁਸੀਂ ਮਹਿਕ ਨੂੰ ਕੁਝ ਵੀ ਆਖ ਸਕਦੇ ਹੋ, ਕਿਉਂਕਿ ਉਹ ਖੁਦ ਇਸ ਤਰ੍ਹਾਂ ਦੇ ਵਲੌਗ ਬਣਾ ਕੇ ਆਖ ਰਹੀ ਹੈ, ਪਰ ਉਸ ਦੀ ਨਾਨੀ ਅਤੇ ਮਾਂ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਨਾ ਘੜੀਸਿਆ ਜਾਵੇ।
ਨਾਲ ਨਾਲ ਇਹ ਬਰਤਨ ਮੈਂ ਸਾਫ਼ ਕਰੂੰਗੀ। ਨਾਲ ਨਾਲ ਮੈਂ Song enjoy ਕਰ ਰਹੀ ਸੀ, ਹੈੱਡਫੋਨ ਲੱਗੇ ਹੋਏ ਸੀ, ਨਾਲ ਨਾਲ ਮੈਂ ਆਪਣਾ ਕੰਮ ਕਰ ਰਹੀ ਸੀ, ਵਲੋਗ ਬਣਾ ਰਹੀ ਸੀ, ਕਿਉਂਕਿ ਬਹੁਤ ਕੁਛ ਫੇਸ ਕਰਨਾ ਪੈਂਦਾ ਘਰ ਵਿੱਚ, ਫੈਮਿਲੀ ਨੂੰ, ਕੰਮ ਨੂੰ, ਘਰ ਦੇ ਕੰਮ ਨੂੰ, ਹੈ ਨਾ, ਵੀਡੀਓਜ਼ ਵਗੈਰਾ ਵਿੱਚ, ਯਾਨੀ ਕਿ ਬਹੁਤ ਕੁਛ ਦੇਖਣਾ ਪੈਂਦਾ ਆ। ਤਾਂ ਇਸ ਕਰਕੇ ਮੈਂ ਬਹੁਤ ਹੀ ਜ਼ਿਆਦਾ ਕਹਿ ਸਕਦੀ ਹਾਂ ਕਿ ਧਿਆਨ ਮੇਰਾ ਬਹੁਤ ਤਰਫ ਹੁੰਦਾ ਆ, ਹੈ ਨਾ। ਤਾਂ ਹਰ ਇੱਕ ਕੰਮ ਵੀ ਕਹਿ ਸਕਦੇ ਹਾਂ ਕਿ ਜ਼ਰੂਰੀ ਹੈ। ਇਹ ਬਰਤਨ ਮੈਂ ਸਾਫ਼ ਕਰੂੰਗੀ।